ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਤੇ ਇੱਕ ਐਂਡ ਤੇ ਹੌਲੇ ਜਿਹੇ ਭਾਅ 'ਚ ਤੁਹਾਨੂੰ ਮੱਝ ਵੀ ਦਿਖਾਉਣੀ ਹੈ। ਸਾਰੀਆਂ ਦੀਆਂ ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਮਗਰ ਵੀ ਚੰਗੀਆਂ ਵੱਛੀਆਂ ਤੁਹਾਨੂੰ ਦਿਖਾਵਾਂਗੇ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਐਤਕੀਂ ਨਾਗਾ ਪਾਤਾ ਜੇ ਵਿੱਚ?
ਨਾਗਾ ਹਰਪ੍ਰੀਤ ਭਾਜੀ ਵੀਡੀਓ ਕਾਲ ਤੇ ਮਾਲ ਦਈ ਜਾਈਦਾ ਸੀ, ਵੀਰ ਭਰਾ ਬੜੇ ਫੋਨ ਕਰਦੇ ਸੀ।
ਅੱਛਾ ਅੱਛਾ,
ਹਾਂਜੀ ਹਾਂਜੀ, ਉਦਾਂ ਹੀ ਘਲਾਤਾ ਫਿਰ ਵੀਡੀਓ ਕਾਲ ਤੇ ਹੀ ਵੈੜਾਂ।
ਠੀਕ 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 ਹੈ।
ਹਾਂਜੀ ਹਾਂਜੀ, ਅੱਜ ਹੈਗੀਆਂ ਵੈੜਾਂ ਤਿੰਨ ਸੂਈਆਂ, ਇੱਕ ਝੋਟੀ ਆਪਣੇ ਕੋਲ। ਹਾਂਜੀ ਭਾਜੀ, ਗਰਮੀ ਵਾਲਾ ਭਾਜੀ, ਡਿਮਾਂਡ ਬੜੀ ਜਰਸੀ ਦੀ ਤੇ ਜਰਸੀਆਂ ਲੈਣਤੀਆਂ ਵੈੜਾਂ ਸੂਈਆਂ ਸਵਾਈਆਂ ਭਾਜੀ।
ਅੱਛਾ, ਤੇ ਅੱਜ ਮਾਲ ਸਾਰਾ ਗਰਮੀ ਵਾਲਾ ਫਿਰ? ਅੱਛਾ, ਠੀਕ ਹੈ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7529071481।
ਠੀਕ ਹੈ।
ਹਾਂਜੀ ਹਾਂਜੀ,
ਤੇ ਸ਼ੁਰੂਆਤ ਫਿਰ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਆ।
ਪਹਿਲੇ ਨੰਬਰ
ਇਹ ਪਹਿਲਾ ਸੂਆ ਵੱਛੀ ਸੂਈ ਜੇ ਜਰਸੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ ਹਰੀ ਭਾਜੀ ਹਫਤਾ ਕੁ ਹੋਇਆ ਜੋ।
ਠੀਕ ਹੈ। ਮਗਰ ਕੀ ਇਹਦੇ?
ਹਾਂਜੀ ਹਾਂਜੀ, ਮਗਰ ਵੱਛਾ ਜੋ ਇਹਦੇ।
ਇਹਦੇ ਮਗਰ ਵੱਛਾ ਹੈ। ਲੈ ਆਓ ਜੀ। ਸੂਆ ਜਿਹੜਾ ਇਹਦਾ ਪਹਿਲਾ ਹੀ ਹੈ। ਹਫਤੇ ਦੇ ਲਾਗੇ ਬੰਨੇ ਜਿਹੜਾ ਸੂਈ ਨੂੰ ਕਹਿੰਦੇ ਹੋ ਗਿਆ।
ਬੱਚਾ ਲਾ ਦੇ। ਇਹ ਵੀ ਹਰੀ ਭਾਜੀ ਠੰਡੀ ਸੀਲ ਬੈਠ ਜੋ।
ਠੀਕ ਹੈ।
ਹਾਂਜੀ ਹਾਂਜੀ, ਬੱਚਾ ਲਾ ਕੇ ਧਾਰਾਂ ਮਰਾ ਦਿੰਦੇ ਜੋ।
ਤੇ ਠੀਕ ਹੈ।
ਹਾਂਜੀ, ਪਤਾ ਲੱਗ ਜਾਂਦਾ ਭੂਰ ਛਿੱਟੇ ਦਾ ਵੀਰ ਜੀ।
ਤੇ ਉਸ ਤਰ੍ਹਾਂ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਹਰੀ ਭਾਜੀ ਹੋਊ ਪੱਕਾ 9 ਕਿਲੋ, 8 ਕਿਲੋ ਕੰਡੇ ਵਾਲਾ ਮੰਨੇ ਕੋ, ਦੋ ਟਾਈਮ ਆਪਣੀ ਚੋਕੇ ਖੜੇ।
ਅੱਛਾ ਅੱਛਾ, ਪੱਕਾ ਦੁੱਧ ਜਿਹੜਾ 8 ਕਿਲੋ ਹੈਗਾ।
ਹਾਂਜੀ, ਪੱਕਾ ਭਾਜੀ ਕੰਡੇ ਵਾਲਾ। ਕੋਈ ਆਪਣੀ ਜਿਹੜਾ ਦੂਰ ਦਾ ਵੀਰ ਆਪਣੀ ਵੀਡੀਓ ਕਾਲ ਤੇ ਚਵਾਵੇ, ਜਾਂ ਲਾਗੇ ਦਾ ਆਪਣੀ ਦੋ ਟਾਈਮ ਚਵਾਈ ਖੜ ਕੇ ਖੜੇ।
ਠੀਕ ਆ।
ਹਾਂਜੀ ਭਾਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰੀ ਭਾਜੀ 10-11 ਕਿਲੋ ਖੁੱਲਾ ਚਵਾਈ ਜਾਊਗੀ।
ਅੱਛਾ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ?
ਆ ਵੱਛੀ ਫੜੀ ਲਾਲੀ ਆ ਪਰਾਂ, ਉਹ ਵੀ ਲੰਘਣ ਦੀ
ਮੁੱਲ ਇਹਦਾ ਭਾਜੀ ਭਾਵੇਂ 28,000 ਕਰਾ ਲਓ, 25,000 ਦੀ ਦੇ ਦਾਂਗੇ।
ਅੱਛਾ, 25,000 ਦੀ।
ਕਰ ਦਾਂਗੇ ਭਾਈ ਛੋੜ ਛਾੜ ਕਰ ਦਾਂਗੇ, ਕਰ ਦਾਂਗੇ ਭਾਜੀ।
ਵਿੱਚੋਂ ਛੋਟ ਛਾਟ ਹੋਰ ਕਰ ਦੋਗੇ?
ਪਰਾਂ
ਠੀਕ ਹੈ।
ਹਾਂਜੀ ਹਾਂਜੀ,
ਕਰ ਲਾਲੀ ਵੱਛੀ ਤੇ
ਤੇ ਦਿਖਾਈਏ ਚਵਾ ਫਿਰ ਇਹਦਾ ਆਪਾਂ।
ਬੱਚੀ ਆ ਫੜੀ
ਤੇ ਆ ਥਣ ਦੇਖ ਸਕਦੇ ਤੇ ਲਾਗੇ ਤੋਂ ਦਿਖਾ ਦੋ ਫਿਰ ਚਵਾ।
ਚੋਣ ਦੇ ਵੀਰ ਜੀ ਬਹੁਤ ਪੋਲੀ, ਕਿਤੇ ਭੂਰ ਨਹੀਂ ਜੇ, ਕਿਤੇ ਛਿੱਟਾ ਨਹੀਂ ਜੇ ਬੈਠ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਥਾਂ ਥੁਣ
ਤੇ ਬਾਕੀ ਕੋਈ ਰੱਸੀ ਦੀ
ਥਣ ਬੜਾ
ਬਾਕੀ ਠੰਡੀ ਬੜੀ ਵੀਰ ਜੀ ਵੱਛੀ।
ਲੋੜ ਨਹੀਂ।
ਹਾਂਜੀ ਹਾਂਜੀ।
ਠੀਕ ਹੈ।
ਭਾਜੀ, ਸੋਹਣੀ ਵੱਛੀ ਬਿਊਟੀ ਵਾਲੀ। ਹਾਂ, ਫੇਸ ਕੁਆਲਿਟੀ ਵਿਖਾ ਦੇ।
ਤੇ ਆ ਥੱਲੇ ਵੀ ਹਵਾਨਾ ਦੇਖ ਸਕਦੇ ਇਹਦਾ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਤੇ ਮਗਰ ਵੱਛੀ ਬੜੀ ਕਮਾਲ ਦੀ ਆ।
ਹਾਂਜੀ, ਆਹ ਵੱਛੀ।
ਉਹਦੇ ਮਗਰ ਭਾਜੀ ਸਾਹੀਵਾਲ ਵੱਛੀ ਜੇ।
ਸਾਹੀਵਾਲ ਵੱਛੀ ਆ ਤੇ ਚੰਗੇ ਟੀਕੇ ਦੀ ਵੱਛੀ ਆ ਜਿਹੜੀ, ਹਾਈਟ ਲੈਂਥ ਕਾਫੀ ਚੰਗੀ ਆ ਜਿਹੜੀ ਇਹਦੀ।
ਹਾਂਜੀ, ਬਾਕੀ ਸਿੰਗ ਨਹੀਂ ਜੇ ਨਿਕਲੇ ਵੱਛੀ ਦੇ, ਉਹਦਾ ਦੁੱਧ ਦੱਧ ਚੰਗਾ ਛੱਡਿਆ।
ਅਜੇ ਸਿੰਗ ਨਹੀਂ ਨਿਕਲੇ ਤੇ ਹਾਈਟ ਲੈਂਥ ਇਹਦੀ ਕਾਫੀ ਚੰਗੀ ਹੈ, ਦੁੱਧ ਕਿਸੇ ਵੀਰ ਨੇ ਚੰਗਾ ਛੱਡਿਆ ਵੱਛੀ ਨੇ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਦੁੱਧ ਹਰੀ ਭਾਜੀ ਇਹ ਕੰਡੇ ਵਾਲਾ 12 ਲੀਟਰ ਹੋਊ ਥੱਲੇ।
ਤਿਆਰ ਬਿਲਕੁਲ।
ਮੈਂ ਨਾ ਭਾਜੀ ਦੋ ਟਾਈਮ ਕੋਈ ਚੋਏ ਖੜੇ।
ਠੀਕ ਹੈ, ਤੋਰ ਦੋ ਫਿਰ।
ਹਾਂਜੀ।
ਬਾਕੀ ਸਿੰਗ ਵੀਰ ਜੀ ਥੋੜਾ ਥੋੜਾ ਹੈਗਾ ਜੇ, ਬਾਕੀ ਐ ਠੰਡੀ ਧੀਰੀ ਵੈੜ ਜੀ।
ਠੀਕ ਹੈ, ਨਿੱਕੇ ਨਿੱਕੇ ਸਿੰਗ ਤੇ ਹੈਗੀ ਆ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣੀ ਵੀ ਕਹਿੰਦੇ ਆ ਦੋ ਟਾਈਮ ਚੋ ਕੇ ਖੜੋ, ਤੇ ਸਾਡੀ ਵੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਆਪਣੀ ਦੋ ਟਾਈਮ ਜ਼ਰੂਰ ਚਵਾਈ ਕਰਕੇ ਖੜਿਆ ਕਰੋ।
ਪੂਰਾ ਸਵਾਇਆ ਮਾਲ ਆ ਵੀ।
ਨਹੀਂ ਕੋਈ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ। ਇਹ ਅਸੀਂ ਜੋ ਵੀ ਕਹਿੰਦੇ ਆ, ਜਿਹੜੇ ਵੀਰਾਂ ਨੇ ਪਸ਼ੂ ਖਰੀਦਣਾ ਹੁੰਦਾ ਉਹਨਾਂ ਵਾਸਤੇ ਹੀ ਆਪਾਂ ਕਹੀਦਾ ਵਾ, ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ 12 ਲੀਟਰ ਤਿਆਰ ਦੱਸਦੇ, ਬਾਕੀ ਇਹ ਆ ਵੀ ਕੱਦ ਕਾਠ ਵੀ ਚੰਗਾ ਤਰ੍ਹਾਂ ਇਹਦਾ, ਤੇ ਇਹਦਾ ਮਗਰ ਵੱਛੀ ਬੜੀ ਕਮਾਲ ਦੀ ਹੈ।
ਥਣ ਥੋੜਾ ਭਾਜੀ ਬੜਾ ਚੰਗਾ ਲੱਗਾ ਜੋ ਇਹਦਾ ਜਵਾਬ ਖਾ ਦਿੰਦੇ।
ਠੀਕ ਠੀਕ ਆ।
ਹਾਂਜੀ।
ਤੇ ਦੁੱਧ ਹੁਣ ਜਿਹੜਾ ਪੱਕਾ
12 ਲੀਟਰ ਭਾਜੀ
12 ਲੀਟਰ ਵੀਰ ਜੀ
ਬਿਲਕੁਲ ਤਿਆਰ ਆ ਜਿਹੜਾ ਹਨਾ।
ਕੰਡੇ ਵਾਲਾ ਹੋਊ ਦੁੱਧ। ਹਾਂਜੀ ਹਾਂਜੀ ਭਾਜੀ।
ਠੀਕ ਹੈ। ਤੇ ਬਾਕੀ ਵੱਛੀ ਦੀ ਹਾਈਟ ਕਾਫੀ ਚੰਗੀ ਆ ਜਿਹੜੀ। ਇਹਦੀ ਚਵਾਈ ਰੱਸੀ ਪਾ ਕੇ ਕਰਦੇ ਕਿ ਉਤਰਾ ਹੀ?
ਉਹਦਾ ਆਧਾਰ ਭਾਜੀ ਠੰਡੀਆਂ ਸੀਲ ਵੈੜਾਂ।
ਉਹਦਾ ਬਿਨਾਂ ਵੀਰ ਜੀ ਰੱਸੀ ਦਾ
ਅੱਛਾ,
ਹਾਂਜੀ ਹਾਂਜੀ।
ਕਿਹੜਾ ਪੌਣੀ ਪਾਲੇ ਰੱਸੀ ਵੀਰ ਭਰਾ
ਠੀਕ ਠੀਕ ਹੈ।
ਇਹ ਮੱਲੀ ਆਪਣੇ
ਕਰਦੇ ਫਟਾਫਟ।
ਤੇ ਆਹ ਦੇਖ ਸਕਦੇ ਚਵਾ ਥਾਣੇ ਦੇ ਵੀ ਚਵਾ ਦਿਖਾ ਦਈਏ। ਆਹ ਦੇਖ ਸਕਦੇ ਪੂਰੀ ਮੋਟੀ ਧਾਰ ਹੈ।
ਪੋਲੀਆਂ ਬੜੀਆਂ ਵੀਰ ਜੀ ਚੋਂਚਾ
ਠੀਕ ਹੈ, ਠੀਕ ਹੈ ਜੀ।
ਐ ਮੋਟੀ ਤਾਰ ਐ ਹੱਡੀਆਂ ਦੀ
ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਬੰਦ
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰੇ ਭਾਜੀ ਮੁੱਲ ਇਹਦਾ ਕਰਦੇ ਜੇ 35,000, 32,000 ਦੀ ਦੇਵਾਂਗੇ।
ਅੱਛਾ, 32,000 ਦੀ ਦੇ ਦੋਗੇ।
ਹਾਂਜੀ ਭਾਜੀ।
ਤੇ ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋ।
ਕਰ ਦਾਂਗੇ ਪੂਰੇ ਭਾਜੀ 30,000 ਦੀ ਦੇਵਾਂਗੇ।
30 ਦੇ ਦਾਂਗੇ ਭਾਜੀ।
ਠੀਕ ਹੈ, 30 ਦੀ ਦੇ ਦੋਗੇ ਜਿਹੜੀ।
ਹਾਂਜੀ ਭਾਜੀ। ਭਾਈ ਕਰ ਦਾਂਗੇ ਮਾਰ
ਹਾਂਜੀ, ਦੁੱਧ ਵੀਰ 12 ਕਿਲੋ ਆਪਣਾ ਚੋ ਚਵਾ ਕੇ ਖੜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਇੱਕ ਹੋਰ ਆ, ਇਹ ਵੀ ਸੂਈ ਸਵਾਈ ਆ ਤੇ ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਭਾਜੀ
ਆਹ ਵੱਛੀ ਆ, ਹਾਈਟ ਲੈਂਥ ਇਹਦੀ ਵੀ ਚੰਗੀ ਆ ਜਿਹੜੀ। ਇਹਦੇ ਕੋਲ ਕਿੰਨਾ ਦੁੱਧ ਵੀਰ ਜੀ ਤਿਆਰ?
ਦੁੱਧ ਹਰੀ ਭਾਜੀ ਇਹਦੇ 12 ਕਿਲੋ ਮੰਨੇ ਕੋਈ ਭਾਈ, 11 ਕਿਲੋ ਆਖੇ ਕੋਈ ਕੰਡੇ ਵਾਲਾ।
ਅੱਛਾ ਅੱਛਾ, ਤਿਆਰ ਜਿਹੜਾ ਬਿਲਕੁਲ।
ਹਾਂਜੀ ਹਾਂਜੀ, 11 ਕਿਲੋ ਭਾਜੀ।
ਠੀਕ ਹੈ, ਤੋਰ ਦਿਓ।
ਵੱਛੀ ਇਹਦੇ ਮਗਰ।
ਬਾਕੀ ਥਾਂ ਥੁਣ ਵੀਰ ਜੀ ਇਹਨੂੰ ਚੰਗਾ ਲੱਗਾ।
ਹਾਂਜੀ,
ਬਗੈਰ ਭਾਜੀ ਲੇਵਾ ਲੂਆ ਵੇਖੋ ਤੁਸੀਂ, ਬੜਾ ਚੰਗਾ ਲੱਗਾ ਜੀ। ਥਣ ਵੀ ਬੜਾ ਚੰਗਾ ਲੱਗਾ।
ਹਾਂਜੀ, ਆਹ ਦੇਖ ਸਕਦੇ।
ਚਵਾਈ ਵਿਖਾ ਦੇ ਜੀ।
ਇਹਦਾ ਵੀ ਕਹਿੰਦੇ ਕਿ ਚਵਾ ਦਿਖਾ ਦਈਏ।
ਹਾਂਜੀ,
ਤੇ ਮਗਰ ਇੱਥੇ ਵੀ ਵੱਛੀ ਆ ਉਸ ਤਰ੍ਹਾਂ।
ਵੱਛੀ ਭਾਜੀ ਇਹਦੇ ਮਗਰ ਵੀ।
ਹਲੇ ਇੱਕ ਝੋਟੀ ਵੀ ਤੁਹਾਨੂੰ ਦਿਖਾਉਣੀ ਹੈ ਇਸ ਤੋਂ ਬਾਅਦ। ਤੇ ਉਸ ਤਰ੍ਹਾਂ ਵੀਰ ਜੀ ਇਹਦਾ ਕੀ ਮੁੱਲ ਰੱਖਣਾ ਫਿਰ ਆਪਾਂ?
ਮੁੱਲ ਹਰੀ ਭਾਜੀ ਇਹਦਾ ਭਾਵੇਂ 30 ਕਰਾ ਲਓ, 28,000 ਦੀ ਦੇ ਦਾਂਗੇ ਪੱਕੀ।
ਹਾਂਜੀ, ਅੱਛਾ, ਇਹ 28,000 ਦੀ ਦੇ ਦੋਗੇ ਤੇ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਦੇ ਦਾਂਗੇ ਭਾਜੀ, ਮਾਨਤਾਨ ਕਰ ਦਾਂਗੇ, ਕਰ ਦਾਂਗੇ ਭਾਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਆਹ ਵੱਛੀ ਸਾਡੀ ਥੱਲੇ ਲੱਗੀ ਆ, ਆਪਾਂ ਦੇਖ ਸਕਦੇ ਹਾਂ।
ਵੀਰ ਜੀ।
ਇੱਦਾਂ ਚਵਾ ਜਿਹੜਾ ਤੁਸੀਂ ਆਹ ਦੇਖ ਸਕਦੇ ਜੀ।
ਪੋਲੀ ਪਾਲੀ ਬੜੀ ਵੀਰ ਜੀ ਇਹ ਵਿੱਚੋਂ, ਕਿਤੇ ਭੂਰ ਨਹੀਂ ਵੀਰ ਜੀ, ਕੋਈ ਛਿੱਟਾ ਨਹੀਂ ਵੈੜ
ਠੀਕ ਹੈ। ਤੇ ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਹੈ।
ਹੈਗੀ। ਬਾਕੀ ਠੰਡੀਆਂ ਧੀਰੀਆਂ
ਠੀਕ ਹੈ। ਤੇ ਹੁਣ ਇੱਕ ਆਹ ਝੋਟੀ ਜਿਹੜੀ ਰਹਿ ਗਈ ਆ, ਇਹ ਵੀ ਤੁਹਾਨੂੰ ਦਿਖਾ ਦਈਏ।
ਇਹ ਭਾਜੀ ਹੁਣੇ ਲੈ ਕੇ ਆਂਦੀ ਜੇ ਝੋਟੀ।
ਇਹ ਬੱਚੇ ਤੋਂ ਬਿਨਾਂ ਹੀ ਆ, ਬਾਕੀ ਛੋਟਾ ਸਿੰਗ ਆ,
ਹਾਂਜੀ,
ਆ, ਕੁੰਡੀ ਕਾਂਡੀ
ਸ਼ਕੀਨ ਸ਼ਕਾਨ ਬੜੀ ਹੈ।
ਸੋਹਣੀ ਝੋਟੀ ਹੈ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਹਰੀ ਭਾਜੀ ਇਹ 7 ਕਿਲੋ ਹੋਊਗਾ, 6
ਅੱਛਾ
ਛੇ ਮੰਨ ਅਸੀਂ ਲੈ ਕੇ
ਕਿਲੋ ਕੋਈ ਕੱਡੇ ਵਾਲਾ ਮੰਨੇ।
ਅੱਛਾ,
ਹਾਂਜੀ ਭਾਜੀ, ਹੁਣੇ ਲੈ ਕੇ ਆਂਦੀ ਜੋ।
ਆਏ ਵੀਰ ਜੀ ਉਹਨੇ
ਤੇ ਮਿਲਦੀ ਕਿੱਦਾਂ ਜੀ?
ਜਾਂ ਥਾਪੀ ਤੇ।
ਏਦਾਂ ਭਾਜੀ ਥਾਪੀ ਮਾਰ ਕੇ ਪਹਾੜੇ ਤੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਮੁੱਲ ਹਰੀ ਭਾਜੀ ਇਹਦਾ ਭਾਵੇਂ 50 ਕਰਾ ਲਓ, 45 ਦੇ ਦਾਂਗੇ।
ਅੱਛਾ, 45,000 ਦੀ।
ਕਰ ਦਾਂਗੇ ਭਾਜੀ ਮਾਨਤਾਨ, 2000 ਛੋਟ ਕਰ ਦਾਂਗੇ ਭਾਜੀ, ਕਰ ਦਾਂਗੇ ਭਾਜੀ ਆਪਣਾ।
ਕਿੰਨਾ ਕਰ ਦੋਗੇ? ਅੱਛਾ, 43,000 ਦੀ ਦੇ ਦੋਗੇ।
ਬਾਕੀ ਕੋਈ ਨਹੀਂ, ਮਾਂ ਤਾਂ ਕਰ
ਠੀਕ ਹੈ ਜੀ। ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ। ਬਾਕੀ ਸੋਹਣੀ ਸ਼ਕੀਨ ਝੋਟੀ ਜੋ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਹੋਰ ਭਾਜੀ ਸੂਈਆਂ ਸਵਾਈਆਂ ਵਾ, ਆਪਣੀ ਚਵਾਈ ਕਰਕੇ ਖੜਨ।
ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਣ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਇਸ ਤਰ੍ਹਾਂ ਰੌਣਕ ਵੀਰਾਂ ਭਰਾਵਾਂ ਦੀ ਲੱਗੀ ਰਹਿੰਦੀ ਆ, ਆਈ ਚਲਾਈ ਆਈ ਚਲਾਈ, ਕੋਈ ਵੀਰ ਆ ਗਿਆ, ਕੋਈ ਚਲ ਗਿਆ, ਕੋਈ ਪਸ਼ੂ ਲੈਣ ਵਾਲਾ ਆ ਗਿਆ, ਕੋਈ ਪਸ਼ੂ ਦੱਸਣ ਵਾਲਾ ਆ ਗਿਆ, ਇਸ ਤਰ੍ਹਾਂ ਚੱਲਦਾ ਰਹਿੰਦਾ ਕੰਮ।